ਜਿਵੇਂ ਅਸੀਂ ਦੇਖਦੇ ਸੀ ਬਾਰਡਰ ਬਹੁਤ ਨੇੜੇ ਆ, ਮੰਨ ਲਓ ਜਿਵੇਂ ਸਾਨੂੰ ਵੀ ਕਈ ਥਾਂ ਉਹਨਾਂ ਨੇ ਚੈੱਕ ਕੀਤਾ ਉਵੇਂ, ਤਾਂ ਫਿਰ ਦਿੱਕਤਾਂ ਤਾਂ ਆਉਂਦੀਆਂ ਹੋਣੀਆਂ ਤੁਹਾਨੂੰ ਜਾਂ ਕੋਈ ਜ਼ਿਆਦਾ ਨਹੀਂ ਹੁਣ ਕੋਈ?
ਹਾਂਜੀ ਹਾਂਜੀ। ਨਾ ਨਾ, ਕੋਈ ਕੋਈ ਦਿੱਕਤ ਨਹੀਂ ਇੱਥੇ ਕੋਈ।
ਅੱਛਾ, ਮਾਲਵੇ ਦੇ ਲੋਕ ਅਕਸਰ ਗੱਲਾਂ ਕਰਦੇ ਹੁੰਦੇ ਆ ਵੀ ਜਦੋਂ ਉਧਰ ਐਵੇਂ ਹੋ ਜਾਂਦਾ ਫਿਰ ਉਹਨਾਂ ਲੋਕਾਂ ਨੂੰ ਉਠਾ ਦਿੰਦੇ ਨੇ।
ਹੂੰ। ਨਹੀਂ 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 ਨਹੀਂ, ਅਜੇ ਤੱਕ ਸੰਨ ਇਕਹੱਤਰ 'ਚ ਅਸੀਂ ਛੋਟੇ ਛੋਟੇ ਹੁੰਦੇ ਹਾਂ ਉਦੋਂ, ਉਦੋਂ ਗਏ ਸੀ ਜ਼ਿਆਦਾ, ਉਦੋਂ ਜੰਗ ਲੱਗੀ ਪੈਂਹਠ ਦੀ, ਚਲੋ ਸਾਨੂੰ ਪਤਾ ਨਹੀਂ ਆ।
ਅੱਛਾ ਅੱਛਾ। ਹਾਂ ਹਾਂ
ਤੇ ਉਦੋਂ ਉੱਠੇ ਸੀ, ਥੋੜ੍ਹੇ ਬਹੁਤੇ ਘਰਾਂ ਦੇ ਨਿਆ ਬੱਚੇ ਬੁੱਚੇ ਚਲੇ ਗਏ ਸੀ ਉਹ ਤੋਂ।
ਹਾਂ। ਓਕੇ। ਇਕਹੱਤਰ ਦੀ ਜਦੋਂ ਜੰਗ ਹੋਈ ਬਾਪੂ, ਉਦੋਂ ਉਮਰ ਕਿੰਨੀ ਕੁ ਸੀ ਤੁਹਾਡੀ?
ਅਸੀਂ ਛੋਟੇ ਛੋਟੇ ਸੀ ਉਦੋਂ।
ਉਧਰ ਫਿਰ ਪਾਣੀ ਵਗੈਰਾ ਦੇ ਕੀ ਪ੍ਰਬੰਧ ਨੇ? ਨਹਿਰੀ ਪਾਣੀ ਹੈ ਜਾਂ ਮੋਟਰਾਂ ਵਗੈਰਾ ਲੱਗੀਆਂ?
ਨਹੀਂ, ਪਾਣੀ ਪਾਣੀ ਕੋਈ ਨਹੀਂ ਆ, ਕਣਕਾਂ ਬੀਜ ਆਏ ਨੇ। ਸਲਾਬ ਬੜੀ ਆ ਲਾਗੇ, ਰਾਵੀ ਦਰਿਆ ਵਾ ਨਾ, ਰਾਵੀ ਦਰਿਆ ਨਾਲ ਸਲਾਬ ਬੜੀ ਆ, ਸਲਾਬ ਦੇ ਨਾਲ ਹੀ ਕਣਕ ਪਲ ਜਾਂਦੀ ਹੈ।
ਅੱਛਾ ਅੱਛਾ। ਹੂੰ
ਜਿੰਨਾ ਹਸਪੀਟਲ ਵੱਡਾ ਸਾਡੇ ਕਲਾਨੌਰ ਸ਼ਹਿਰ 'ਚ ਆ ਨਾ, ਉਨਾ ਹਸਪੀਟਲ ਲਾਗੇ ਕਿਸੇ ਵੀ ਇਲਾਕੇ 'ਚ।
ਹੂੰ।
ਸੱਪ ਦਾ ਇਲਾਜ ਇੱਥੇ ਆ, ਹੋਰ ਕਿਤੇ ਕਲਾਨੌਰ ਸ਼ਹਿਰ 'ਚ।
ਅੱਛਾ, ਕਲਾਨੌਰ। ਹੂੰ।
ਬਿਮਾਰੀ ਤੋਂ ਬਚਾਅ ਸਾਡੇ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਪਵਿੱਤਰ ਧਰਤੀ ਹੈ।
ਅੱਛਾ ਅੱਛਾ ਬਾਪੂ।
ਗੁਰੂ ਨਾਨਕ ਜੀ ਨੇ ਆਪ ਖੇਤੀ ਕੀਤੀ, ਡੇਰਾ ਬਾਬਾ ਨਾਨਕ,
ਹੂੰ। ਬਾਬੇ ਨਾਨਕ ਨੇ ਤਾਂ ਉੱਤਮ ਕਿਹਾ ਖੇਤੀ ਨੂੰ।
ਖੇਤੀ ਕੀਤੀ ਹੈ।
ਡੇਰਾ ਬਾਬਾ ਨਾਨਕ ਖੇਤੀ ਕੀਤੀ ਉਹਨਾਂ ਨੇ।
ਫਿਰ ਇੱਧਰੋਂ ਦੀ ਲੰਘ ਕੇ ਗਏ ਸਾਹਿਬਜ਼ਾਦੇ ਉਹਨਾਂ ਦੇ ਇੱਧਰ ਆਹ ਟਾਹਲੀ ਸਾਹਿਬ ਗੁਰਦੁਆਰਾ, ਉਹ ਅੱਗੇ
ਹੂੰ ਹੂੰ।
ਬਾਬੇ ਸ੍ਰੀ ਚੰਦ ਦਾ ਗੁਰਦੁਆਰਾ ਨਾਲ ਬਹੁਤ ਤਕੜਾ ਗੁਰਦੁਆਰਾ ਇੱਧਰ
ਸ੍ਰੀ ਚੰਦ ਦਾ।
ਠੀਕ ਆ।
ਟਾਹਲੀ ਸਾਹਿਬ।
ਤੇ ਇਹ ਜਿੰਨੀ ਵੀ ਬੈਲਟ ਹੈ ਸਾਰੀ ਉਹਨਾਂ ਦੀ ਹੈ। ਵੀ ਰਿਹਾ ਇੱਧਰ ਨਹੀਂ ਹੋਇਆ ਕੋਈ,
ਸੰਨ ਪੈਂਹਠ 'ਚ ਜੰਗ ਲੱਗੀ ਤਾਂ ਸਾਡੇ ਕੋਈ ਨੁਕਸਾਨ ਨਹੀਂ ਹੋਇਆ, ਇਕਹੱਤਰ ਦੀ ਲੱਗੀ ਤਾਂ ਨਹੀਂ ਹੋਇਆ, ਆ ਬਾਅਦ 'ਚ ਫਿਰ ਕਾਰਗਲ ਦੀ ਲੱਗੀ ਤਾਂ ਨਹੀਂ ਹੋਇਆ,
ਅੱਛਾ। ਹੂੰ।
ਤਾਂ ਨਹੀਂ ਹੋਇਆ।
ਕੋਈ ਨੁਕਸਾਨ ਨਹੀਂ।
ਆ ਹੁਣ ਦੂਜਾ ਕਰੋਨਾ ਕਿੰਨਾ ਸੀ ਸਾਡੇ ਇਲਾਕੇ 'ਚ, ਬਹੁਤ ਸ਼ਾਂਤ ਰਿਹਾ ਕੰਮ।
ਹਾਂ।
ਇੰਨੀ ਜ਼ਮੀਨ ਪਈ ਆ ਧੂਸੀਓਂ ਪਾਰ, ਮੈਂ ਨਾ ਅਰਬਾਂ ਖਰਬਾਂ ਏਕੜ ਜ਼ਮੀਨ ਜਿਹੜੀ ਉਹ ਇੱਦਾਂ ਹੀ ਪਈ ਹੈ।
ਠੀਕ।
ਸਰਕੜਾ ਕੁਛ ਉੱਦਾਂ ਉਹਨਾਂ ਵਾਹੀ ਹੈ, ਕੋਈ ਸਾਡਿਆਂ ਵਾਹੀ ਹੈ, ਜਿੰਨਾ ਆਪ ਆਪਣੇ ਬਾਕੀ ਕੋਈ ਪਈ ਉੱਦਾਂ ਹੀ ਪਈ ਹੈ,
ਹਾਂ।
ਸਹੀ ਇੱਦਾਂ ਹੀ
ਅੱਛਾ, ਹਲੇ ਵੀ ਜ਼ਮੀਨ ਵਾਧੂ ਪਈ।
ਇੱਦਾਂ ਹੀ ਪਈ ਹੈ। ਟਾਹਲੀ ਬਹੁਤ ਹੈ ਉੱਧਰ।
ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਹੋ? ਕੈਮਰੇ ਤੋਂ ਡਰ ਨਾ ਜਾਇਓ, ਇਸ ਤਾਂ ਚੰਡੀਗੜ੍ਹ ਤੋਂ ਆਏ ਆ। ਹਾਂ, ਵਾਹ, ਕਮਾਲ ਗੱਲ ਕੀਤੀ ਆ। ਹੋਰ ਬਾਪੂ ਜੀ, ਸਤਿ ਸ਼੍ਰੀ ਅਕਾਲ।
ਅਸੀਂ ਡਰ ਵਾਲੇ ਦਿਨ ਜਾਂਦੇ ਹੀ ਨਹੀਂ ਆ।
ਬਿਲਕੁਲ। ਹੋਰ ਬਾਪੂ ਜੀ ਠੀਕ ਹੋ?
ਬਾਰਡਰ ਤੇ ਰਹਿ ਕੇ ਫਿਰ ਡਰ ਕੇ ਤੇ ਫਿਰ ਕੰਮ ਕਰਦਾ।
ਕਦੇ ਪਿੰਡਾਂ ਵਾਲੇ, ਕਦੇ ਪਿੰਡਾਂ।
ਅਸੀਂ ਨਾ ਬਾਪੂ ਜੀ ਚੰਡੀ ਚੰਡੀਗੜ੍ਹ ਤੋਂ ਆਏ ਆ।
ਹਾਂਜੀ,
ਸਾਡਾ ਨਾ ਇੱਕ ਪ੍ਰੋਗਰਾਮ ਆ ਪਿੰਡਾਂ ਵਾਲੇ, ਉਹ ਆਈਂ ਗੱਲਾਂ ਬਾਤਾਂ ਕਰਦੇ ਆ ਅਸੀਂ ਬਜ਼ੁਰਗਾਂ ਨਾਲ। ਅਸੀਂ ਅੱਜ ਇੱਥੇ ਇਲੈਕਸ਼ਨ 'ਚ ਆਏ ਸੀਗੇ, ਜਿਹੜੀ ਚੱਲ ਰਹੀ ਆ ਬਾਈ ਇਲੈਕਸ਼ਨ, ਤੇ ਇਧਰੋਂ ਨਾਲ ਨਾਲ ਦੀ ਆਉਂਦੇ ਸੀ। ਬਾਰਡਰ ਨੇੜੇ ਹੀ ਰਹਿ ਜਾਂਦਾ ਇੱਥੋਂ ਫਿਰ?
ਨਾਲ ਹੀ ਇੱਕ ਡੇਢ ਕਿਲੋਮੀਟਰ ਆ।
ਡੇਢ ਕਿਲੋਮੀਟਰ। ਮਤਲਬ ਆਹ ਪਿੰਡ ਜਿਹੜਾ ਆਖਰੀ ਆ ਬਾਰਡਰ ਦਾ ਜਾਂ?
ਹਾਂ, ਨਾਲ ਨਹੀਂ, ਇਹਦੇ ਇੱਕ ਛੋਟਾ ਜਿਹਾ ਪਿੰਡ ਹੋ ਰਿਹਾ ਮੋਮਨਪੁਰ, ਇਹ ਮੀਰ ਚਮਨ।
ਅੱਛਾ ਅੱਛਾ ਅੱਛਾ। ਇਹ ਪਿੰਡ ਦਾ ਨਾਮ ਕੀ ਆ? ਮੀਰ ਕਚਾਣਾ।
ਹੂੰ।
ਕਿੰਨੀ ਕੁ ਆਬਾਦੀ ਹੈ? ਪਿੰਡ ਛੋਟਾ ਹੀ ਲੱਗਦਾ ਜਾਂ ਵੱਡਾ?
ਛੋਟਾ ਜਿਹਾ ਪਿੰਡ, ਸੌ ਸਵਾ ਸੌ ਘਰ ਆ।
ਅੱਛਾ ਅੱਛਾ ਅੱਛਾ।
ਹਾਂਜੀ।
ਇਹ ਫਿਰ ਡੇਰਾ ਬਾਬਾ ਨਾਨਕ ਹਲਕੇ ਦਾ ਪਿੰਡ ਹੀ ਆ ਜਾਂਦਾ?
ਨਹੀਂ, ਇਹ ਆਖਰੀ ਪਿੰਡ ਕਲਾਨੌਰ ਬਲਾਕ 'ਚ ਪੈਂਦਾ, ਕਲਾਨੌਰ ਬਲਾਕ ਦੇ ਵਿੱਚ ਆਖਰੀ ਆਖਰੀ ਪਿੰਡ ਹੀ ਹੈ ਇਹ।
ਅੱਛਾ, ਬਲਾਕ ਕਲਾਨੌਰ ਹੋਊਗਾ। ਠੀਕ ਆ ਠੀਕ ਆ ਠੀਕ ਠੀਕ ਆ ਬਾਪੂ।
ਉਹ ਪਿੰਡ ਆ ਭਰਖਾਣਾ ਬੋੜਾ ਵਾਲਾ, ਉਹ ਉੱਧਰੋਂ ਆਖਰੀ ਆ, ਇਹ ਇੱਧਰੋਂ ਆਖਰੀ ਆ। ਉਹ ਡੇਰਾ ਬਾਬਾ ਨਾਨਕ 'ਚ ਆ, ਇਹ ਕਲਾਨੌਰ 'ਚ।
ਹੂੰ। ਜ਼ਿਆਦਾ ਕਿੱਤਾ ਫਿਰ ਬਾਪੂ ਖੇਤੀਬਾੜੀ ਆਪਣੇ ਲੋ- ਸਾਰੇ ਮੁਲਾਜ਼ਮ ਵੀ ਹੋਣਗੇ?
ਹਾਂਜੀ, ਖੇਤੀਬਾੜੀ ਖੇਤੀਬਾੜੀ। ਹਾਂਜੀ ਹਾਂਜੀ, ਮੁਲਾਜ਼ਮ ਹੈਗੇ ਨੇ।
ਹੂੰ। ਜਿਵੇਂ ਅਸੀਂ ਦੇਖਦੇ ਸੀ ਬਾਰਡਰ ਬਹੁਤ ਨੇੜੇ ਆ, ਮੰਨ ਲਓ ਜਿਵੇਂ ਸਾਨੂੰ ਵੀ ਕਈ ਥਾਂ ਉਹਨਾਂ ਨੇ ਚੈੱਕ ਕੀਤਾ ਉਵੇਂ, ਤਾਂ ਫਿਰ ਦਿੱਕਤਾਂ ਤਾਂ ਆਉਂਦੀਆਂ ਹੋਣੀਆਂ ਤੁਹਾਨੂੰ ਜਾਂ ਕੋਈ ਜ਼ਿਆਦਾ ਨਹੀਂ ਹੁਣ ਕੋਈ?
ਹਾਂਜੀ ਹਾਂਜੀ। ਨਾ ਨਾ, ਕੋਈ ਕੋਈ ਦਿੱਕਤ ਨਹੀਂ ਇੱਥੇ ਕੋਈ।
ਅੱਛਾ,
ਹੂੰ।
ਕੋਈ
ਹੂੰ, ਪਹਿਲਾਂ ਹੁੰਦੀਆਂ ਸੀ ਹਨਾ, ਪਹਿਲਾਂ ਵਾਲੇ ਟਾਈਮ 'ਚ?
ਪਹਿਲਾਂ ਵੀ ਕੋਈ ਨਹੀਂ, ਅਸੀਂ ਜਾਂ ਇੰਨੀ ਉਮਰ ਹੋ ਗਈ ਸਾਡੀ, ਅਸੀਂ ਵੇਖਦੇ ਕੋਈ ਕੋਈ ਦਿੱਕਤ ਨਹੀਂ ਸਾਨੂੰ ਕੋਈ।
ਅੱਛਾ। ਹੂੰ, ਕਿਉਂਕਿ ਸਾਡਾ ਜਿਹੜਾ ਮੇਰਾ ਪਿੰਡ ਆ ਉਹ ਮਾਲਵੇ 'ਚ ਹੈ।
ਹਾਂਜੀ।
ਮਾਲਵੇ ਦੇ ਲੋਕ ਅਕਸਰ ਗੱਲਾਂ ਕਰਦੇ ਹੁੰਦੇ ਆ ਵੀ ਜਦੋਂ ਉਧਰ ਐਵੇਂ ਹੋ ਜਾਂਦਾ ਫਿਰ ਉਹਨਾਂ ਲੋਕਾਂ ਨੂੰ ਉਠਾ ਦਿੰਦੇ ਨੇ।
ਨਹੀਂ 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 ਨਹੀਂ, ਅਜੇ ਤੱਕ ਸੰਨ ਇਕਹੱਤਰ 'ਚ ਅਸੀਂ ਛੋਟੇ ਛੋਟੇ ਹੁੰਦੇ ਹਾਂ ਉਦੋਂ, ਉਦੋਂ ਗਏ ਸੀ ਜ਼ਿਆਦਾ, ਉਦੋਂ ਜੰਗ ਲੱਗੀ ਪੈਂਹਠ ਦੀ, ਚਲੋ ਸਾਨੂੰ ਪਤਾ ਨਹੀਂ ਆ।
ਅੱਛਾ ਅੱਛਾ। ਹਾਂ ਹਾਂ
ਅਤੇ ਉਦੋਂ ਉੱਠੇ ਸੀ, ਥੋੜ੍ਹੇ ਬਹੁਤੇ ਘਰਾਂ ਦੇ ਨਿਆ ਬੱਚੇ ਬੁੱਚੇ ਚਲੇ ਗਏ ਸੀ ਅਤੇ ਬਾਅਦ 'ਚ ਜਿਹੜੇ ਸਿਆਣੇ ਬਜ਼ੁਰਗ ਉਹ ਘਰਾਂ 'ਚ ਹੀ ਰਹੇ।
ਹਾਂ। ਓਕੇ।
ਉਹ ਤੋਂ
ਇਕੱਤਰ ਦੀ ਜਦੋਂ ਜੰਗ ਹੋਈ ਬਾਪੂ, ਉਦੋਂ ਉਮਰ ਕਿੰਨੀ ਕੁ ਸੀ ਤੁਹਾਡੀ?
ਅਸੀਂ ਛੋਟੇ ਛੋਟੇ ਸੀ ਉਦੋਂ, ਬਿਲਕੁਲ ਛੋਟੇ, ਹਾਂ, ਦੋ ਦੋ ਤਿੰਨਾਂ ਚਾਰ ਸਾਲਾਂ ਦੇ।
ਅੱਛਾ ਅੱਛਾ ਅੱਛਾ। ਠੀਕ ਹੈ, ਠੀਕ ਆ।
ਹਾਂ,
ਇੱਕ ਜਿਹੜੀ ਇਹ ਕੰਡਿਆਲੀ ਤਾਰ ਲੱਗੀ, ਇਹਦਾ ਮੇਰੇ ਖਿਆਲ ਚ ਵਾਹਵਾ ਮੰਨ ਲਓ ਮ, ਆਜ਼ਾਦੀ ਤੋਂ ਕਾਫੀ ਬਾਅਦ ਚੋਂ ਲੱਗੀ ਹੈ ਨਾ, ਇਹ ਤੁਹਾਨੂੰ ਸੁਰਤ ਹੈ ਜਦੋਂ ਲੱਗੀ?
ਆਏ ਤਾਂ ਬਾਅਦ 'ਚ, ਇਹ ਤਾਂ ਹੁਣ ਜੇ ਥੋੜ੍ਹਾ ਚਿਰ ਹੋਇਆ,
ਮ
ਬਾਅਦ ਚੁਰਾਸੀ ਤੋਂ ਬਾਅਦ ਲੱਗੀ ਹੈ,
ਚੁਰਾਸੀ ਦੇ ਬਾਅਦ ਲੱਗੀ ਆ।
ਅੱਛਾ ਅੱਛਾ।
ਚੁਰਾਸੀ ਤੋਂ ਬਾਅਦ ਲੱਗੀ ਹੈ।
ਹੂੰ, ਪਹਿਲਾਂ ਆਉਣ ਜਾਣ ਸੌਖਾ ਸੀ, ਲੋਕੀ ਲੰਘ ਲੰਘ ਵੀ ਜਾਂਦੇ ਸੀ ਪਹਿਲਾਂ ਤਾਂ ਹਨਾ, ਜਦੋਂ ਤਾਰ ਹੀ ਨਹੀਂ ਲੱਗੀ ਹੁੰਦੀ ਸੀ।
ਹਾਂ ਹਾਂ ਆਹ ਪਹਿਲਾਂ ਅਜੇ ਵੀ ਜਾਂਦੇ ਲੋਕ, ਜ਼ਮੀਨ ਆ ਸਾਡੇ ਪਿੰਡ ਦੀ,
ਜ਼ਮੀਨ ਪਾਰ ਹੈ, ਕੰਡਾ ਪਾਰ
ਤੁਹਾਡੀ ਹੈਗੀ ਉਧਰ ਜ਼ਮੀਨ?
ਪਾਰ ਜ਼ਮੀਨ ਆ। ਨਹੀਂ, ਸਾਡੀ ਨਹੀਂ ਆ, ਇਹ ਆ ਨਾਲ ਘਰ ਉਹਨਾਂ ਦੇ ਹੈਗੀ ਜ਼ਮੀਨ।
ਆ ਲਾਗੇ
ਕੱਲ੍ਹ ਗਏ ਵਾਹੁਣ ਗਏ, ਉਹ ਉੱਥੋਂ ਆਪਣਾ ਬੀ ਐਸ ਐਫ ਨਾਲ ਜਾ ਕੇ ਆਪਣੇ ਆਧਾਰ ਕਾਰਡ ਦਿੰਦੇ ਆ,
ਅੱਛਾ
ਆਧਾਰ ਕਾਰਡ ਦੇਣਾ ਪੈਂਦਾ,
ਆਧਾਰ ਕਾਰਡ ਦੇ ਕੇ ਫਿਰ ਉਹ ਬੰਦੇ
ਅੱਛਾ ਅੱਛਾ।
ਕੈਮਰੇ ਲੱਗੇ ਨੇ, ਚੈਕਿੰਗ ਨਾਲ ਬੰਦੇ ਜਾਂਦੇ ਨੇ ਆਪਣਾ ਕੰਮ ਕਰਕੇ ਵਾਪਸ।
ਭੇਜਦੇ ਨਾਲ, ਗਾਰਡ ਜਾਂਦੀ ਆ, ਬੰਦੇ ਜਾਂਦੇ ਬੀ ਐਸ ਐਫ ਦੇ, ਫਿਰ ਉਹ ਕੰਮ ਕਰਕੇ ਜਿੰਨਾ ਚਿਰ ਕੰਮ ਕਰਦੇ ਉਹਨਾਂ ਗਾਰਡ ਨੇ ਲਾਗੇ ਰਹਿਣਾ, ਫਿਰ ਉਹਨਾਂ ਕੰਮ ਕਰਕੇ ਫਿਰ ਵਾਪਸ ਕਰ ਦੇਣਾ ਉੱਥੇ।
ਠੀਕ ਹੈ, ਠੀਕ ਆ। ਹੂੰ। ਉਧਰ ਫਿਰ ਪਾਣੀ ਵਗੈਰਾ ਦੇ ਕੀ ਪ੍ਰਬੰਧ ਨੇ? ਨਹਿਰੀ ਪਾਣੀ ਹੈ ਜਾਂ ਮੋਟਰਾਂ ਵਗੈਰਾ ਲੱਗੀਆਂ?
ਨਹੀਂ, ਪਾਣੀ ਪਾਣੀ ਕੋਈ ਨਹੀਂ ਆ, ਕਣਕਾਂ ਬੀਜ ਆਏ ਨੇ।
ਸਿੱਲ ਬੜੀ ਆ,
ਸਲਾਬ ਬੜੀ ਆ ਲਾਗੇ, ਰਾਵੀ ਦਰਿਆ ਵਾ ਨਾ,
ਅੱਛਾ ਅੱਛਾ।
ਨਾਲ ਹੀ ਵਗਦਾ।
ਰਾਵੀ ਦਰਿਆ ਨਾਲ ਸਲਾਬ ਬੜੀ ਆ, ਸਲਾਬ ਦੇ ਨਾਲ ਹੀ ਕਣਕ ਪਲ ਜਾਂਦੀ ਹੈ। ਕੋਈ ਬਾਰਿਸ਼ ਹੋ ਗਈ ਤਾਂ ਹੋ ਗਈ, ਨਹੀਂ ਤੇ ਨਹੀਂ।
ਹੂੰ। ਆਪਾਂ ਕਹਿ ਸਕਦੇ ਹਾਂ ਜਿਵੇਂ ਕੁਦਰਤ ਤੇ ਆ, ਜਿੰਨੀ ਪਰਮਾਤਮਾ ਨੇ।
ਕੁਦਰਤ ਤੇ ਕੁਦਰਤ।
ਮੂਲੀ ਐਰਕਾਂ ਬੜੀ ਮੂਲੀ ਬੜੀ ਹੋਈ ਐ ਐਰਕਾਂ ਵਾਲੇ
ਬਹੁਤ ਮੂਲੀ ਲੋਕਾਂ
ਅੱਛਾ।
ਉੱਥੇ ਉਹ ਰੇਤਲੀ ਜ਼ਮੀਨ ਚ ਮੂਲੀ ਆ, ਪਣਾ ਪੈ ਗਿਆ ਨਾ ਦਰਿਆ ਦਾ ਰੁੜ ਕੇ,
ਲਵਾਈ ਹੋਈ ਸੀ। ਹਾਂ, ਰੇਤੀ ਜ਼ਮੀਨ 'ਚ ਬਹੁਤ ਲਾਈ।
ਠੀਕ ਹੈ ਜੀ, ਠੀਕ ਆ।
ਦਰਿਆ ਬਿਲਕੁਲ ਲਾਗੇ ਚੱਲਦਾ ਸੀ, ਹੁਣ ਤਾਂ ਫੇਰ ਪਰਾਂ ਚਲਾ ਗਿਆ, ਪਹਿਲਾਂ ਲਾਗੇ ਚੱਲਦਾ ਸੀ।
ਸਿੱਲ ਰੱਖਦਾ ਹੈ।
ਠੀਕ ਹੈ, ਠੀਕ ਆ।
ਹੂੰ।
ਉਹਦਾ ਇਹ ਵੀ ਹੁੰਦਾ ਵੀ ਜਿਵੇਂ ਲੋਕ ਜਿੰਨੇ ਦਿਨ ਮਰਜ਼ੀ ਕੰਮ ਕਰ ਸਕਦੇ ਆ ਲੋਕੀ ਆਪਦੇ ਖੇਤਾਂ 'ਚ ਜਾ ਕੇ, ਜਾਂ ਫਿਰ ਉਹ ਦਿਨ ਦਿੰਦੇ ਨੇ?
ਨਹੀਂ ਨਹੀਂ, ਉਹ ਟਾਈਮ ਦਿੰਦੇ ਨੇ।
ਅੱਛਾ।
ਹੂੰ, ਇੰਨੇ ਟਾਈਮ ਨਾਲ, ਇੰਨੇ ਟਾਈਮ ਤੋਂ ਇੰਨੇ ਟਾਈਮ ਤੱਕ। ਇਹ ਸਵੇਰੇ ਅੱਜ ਉਹਨਾਂ ਦਿੱਤਾ ਸੀ, ਕੱਲ੍ਹ ਦਿੱਤਾ ਸੀ ਉਹਨਾਂ ਟਾਈਮ,
ਸਵੇਰੇ ਵਜੇ ਦਸ ਵਜੇ ਸਾਢੇ ਦਸ ਵਜੇ ਜਾਂਦੇ
ਅੱਛਾ।
ਕੱਲ੍ਹ ਗਏ ਸੀ ਸਾਡੇ ਸਾਡੇ ਵੀ ਇੱਥੋਂ ਗਏ ਪਿੰਡ ਚੋਂ ਜਿੰਨਾ ਜ਼ਮੀਨ ਸੀ।
ਹੂੰ।
ਉਹ ਮੋਮਨਪੁਰ ਜਿਹੜਾ ਉਹ ਬਿਲਕੁਲ ਬਾਰਡਰ ਦੇ ਕਿਨਾਰੇ ਦੇ ਉੱਤੇ ਹੀ ਆ, ਉਹ ਵੀ ਲੋਕ ਗਏ ਸੀ, ਟਰੈਕਟਰ ਆਪਣੇ ਲਾ ਕੇ, ਦੋ ਦੋ ਤਿੰਨ ਤਿੰਨ ਟਰੈਕਟਰ ਲੈ ਗਏ, ਖੇਤੀ ਕਰ ਆਏ ਨੇ।
ਠੀਕ ਠੀਕ ਹੈ, ਠੀਕ ਹੈ। ਹੂੰ ਹੂੰ। ਹਾਂ, ਫਿਰ ਸਮਾਂ ਥੋੜਾ ਹੁੰਦਾ, ਉਹ ਕਈ ਟਰੈਕਟਰਾਂ ਨਾਲ ਮੰਨ ਲਓ ਜ਼ਿਆਦਾ ਕੰਮ ਹੋ ਜਾਂਦਾ।
ਹਾਂ ਹਾਂ ਹਾਂ, ਜ਼ਮੀਨ ਜਿਨ੍ਹਾਂ ਦੀ ਹੈਗੀ ਉਹ ਲੈ ਜਾਂਦੇ ਫਿਰ ਉੱਥੇ,
ਹੂੰ। ਉਹ ਜ਼ਮੀਨ ਫਿਰ ਐਵੇਂ ਹੋਇਆ ਵੀ ਜਿੱਥੇ ਕੰਡਿਆਲੀ ਤਾਰ ਲੱਗੀ, ਜਿਨ੍ਹਾਂ ਦੀਆਂ ਜ਼ਮੀਨਾਂ ਰਹਿ ਗਈਆਂ ਫਿਰ ਉਧਰ ਮੰਨ ਲਓ ਉਹਨਾਂ ਨੂੰ।
ਉੱਥੋਂ ਪਾਰ ਆ।
ਆਹ ਉਹ ਬਾਅਦ ਚ ਲੱਗੀ ਆ
ਹਾਂਜੀ ਹਾਂਜੀ,
ਹੂੰ।
ਜ਼ਮੀਨਾਂ ਪਹਿਲਾਂ ਦੀਆਂ ਪਈਆਂ।
ਤਾਰ ਤਾਂ ਬਾਅਦ ਚ ਪਹਿਲਾਂ ਵੀ ਵਗਦੀਆਂ ਰਹੀਆਂ ਜ਼ਮੀਨਾਂ।
ਅੱਛਾ ਅੱਛਾ।
ਹਾਂ ਹਾਂ, ਪਹਿਲਾਂ ਸੀ।
ਪਹਿਲਾਂ ਦਾ ਸੇਮ ਹੀ ਆ। ਠੀਕ ਹੈ, ਠੀਕ ਹੈ, ਠੀਕ ਆ।
ਹੂੰ, ਬਸ ਵਧੀਆ ਵਧੀਆ, ਤੁਸੀਂ ਆਪਣਾ ਸੁਣਾਓ।
ਹੋਰ ਸੁਣਾਓ ਬਾਪੂ, ਸਿਹਤਾਂ? ਵਧੀਆ ਜੀ ਵਧੀਆ। ਅਸੀਂ ਤਾਂ ਐਵੇਂ ਗੱਲਾਂ ਬਾਤਾਂ ਹੀ ਕਰਨ ਆਏ ਆ ਤੁਹਾਡੇ ਨਾਲ।
ਚਲੋ ਕੋਈ ਨਹੀਂ,
ਚਾਹ ਪਾਣੀ ਪਿਆ ਲਈਏ।
ਬਸ ਬਾਪੂ ਜੀ ਮਿਹਰਬਾਨੀ, ਬੜਾ ਬੜੀ ਮਿਹਰਬਾਨੀ। ਹੋਰ ਸੁਣਾਓ ਕੋਈ ਗੱਲਬਾਤ?
ਬਸ ਸਭ ਠੀਕ ਠਾਕ ਆ।
ਹੋਰ ਇਸ ਵਾਰੀ ਝੋਨਾ ਕਿਵੇਂ ਨਿਕਲਿਆ ਤੁਹਾਡੇ?
ਚਲੋ ਠੀਕ ਹੀ ਠੀਕ ਹੀ ਰਿਹਾ ਜਿਹੜਾ
ਝਾੜ ਠੀਕ ਆ?
ਝਾੜ ਤੇ ਠੀਕ ਆ, ਪਰ ਚੁੱਕਿਆ ਨੀ।
ਚੁੱਕਿਆ ਨਹੀਂ ਯਾਰ ਤਾਂ।
ਅੱਛਾ।
ਹੂੰ, ਦਿੱਕਤ ਪਿਆ ਰਿਹਾ ਮੰਡੀਆਂ 'ਚ ਝੋਨਾ।
ਆਈ ਦਿੱਕਤ ਬਹੁਤ?
ਮੰਡੀਆਂ ਵੀ ਆ ਕੋਈ ਪੈਸੇ ਦਾ ਕੋਈ ਫਿਰ ਹਿਸਾਬ ਨਹੀਂ ਆ, ਪੈਲੀ ਝੋਨਾ ਰੁਲਿਆ ਹੀ ਆ ਲੋਕਾਂ ਦਾ।
ਹੁਣ ਵੀ ਇੱਕ ਮੰਡੀ ਚੋਂ ਮੈਂ ਦੇਖਦਾ ਸੀ, ਉੱਥੇ ਬਹੁਤ ਸਾਰੀਆਂ ਬੋਰੀਆਂ ਹਲੇ ਵੀ ਭਰੀਆਂ ਪਈਆਂ ਢੇਰ ਲੱਗੇ।
ਆ ਪਰ
ਲੋਕਾਂ ਦੇ ਏਦਾਂ ਪਏ ਨੇ ਤੇ ਦਾਣੇ ਨਹੀਂ ਚੁੱਕਦੇ ਨਹੀਂ,
ਚੁੱਕਿਆ ਹੀ ਨਹੀਂ ਯਾਰ ਕਹਿੰਦਾ।
ਹੂੰ।
ਪਤਾ ਨਹੀਂ।
ਵੀ ਇਸ ਤੋਂ ਪਿਛਲੀ ਵਾਰੀ ਠੀਕ ਸੀਗਾ?
ਹਾਂ, ਪਹਿਲਾਂ ਕਦੀ ਆ, ਪਹਿਲੀ ਵਾਰ ਆਈ ਆ,
ਪਹਿਲਾਂ ਸਾਰਾ ਕਦੀ ਨਹੀਂ ਦਿੱਕਤ ਆਈ, ਅਜੇ ਤੱਕ ਨਹੀਂ ਆਈ।
ਹੂੰ
ਪਹਿਲਾਂ ਹੀ ਦਿੱਕਤ ਇਸ ਸਰਕਾਰ ਚ ਆਈ, ਕਦੀ ਨਹੀਂ ਆਈ।
ਹੂੰ ਹੂੰ।
ਕਦੀ ਨਹੀਂ ਆਈ।
ਤੁਹਾਡੇ ਸੈਲਰ ਵਗੈਰਾ ਲੱਗੇ ਹੋਏ ਨੇ ਇੱਧਰ ਇਲਾਕੇ 'ਚ ਕਿ ਘੱਟ ਨੇ?
ਹਾਂ, ਸੈਲਰ ਲੱਗੇ ਲੱਗੇ ਆ, ਕਲਾਨੌਰ ਸ਼ਹਿਰ 'ਚ ਪੰਜ ਛੇ ਸੈਲਰ ਨੇ।
ਹੂੰ।
ਵੈਸੇ ਬਾਰਡਰ ਏਰੀਆ ਕਰਕੇ ਇੰਡਸਟਰੀ ਵਗੈਰਾ ਘੱਟ ਆ, ਫੈਕਟਰੀਆਂ ਵਗੈਰਾ ਹਨਾ?
ਘੱਟ ਘੱਟ ਹੈ ਨਹੀਂ, ਇੰਡਸਟਰੀ ਨਹੀਂ ਹੈਗੀ।
ਹੂੰ। ਉਹਦਾ ਔਖਾ ਤਾਂ ਹੈਗਾ ਬਾਪੂ, ਜੇ ਮੰਨ ਲਓ ਕੋਈ ਫੈਕਟਰੀ ਵਗੈਰਾ ਉਹਤੇ ਰੁਜ਼ਗਾਰ ਮਿਲ ਜਾਂਦਾ ਨਾ ਨੌਜਵਾਨਾਂ ਨੂੰ, ਜੇ ਹੋਵੇ ਤਾਂ ਸੌਖਾ ਹੀ ਆ ਕੰਮ, ਮਤਲਬ ਮਿਲ ਜਾਂਦਾ।
ਹਾਂਜੀ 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 ਆਹੋ ਨਹੀਂ
ਆਹ ਗੰਨਾ ਦਾ ਇੱਕ ਇੱਥੇ ਬਣਾਇਆ ਭਲਾ, ਉਹ ਗੰਨੇ ਵਾਸਤੇ ਇਹਨੇ ਰੰਧਾਵੇ ਨੇ ਕਰਾਇਆ ਇੱਕ,
ਹਾਂ, ਗੰਨਾ ਖੋਜ ਇਹਨਾਂ ਨੇ ਕੇਂਦਰ ਬਣਾਇਆ,
ਖੋਜ ਖੋ ਖੋਜ ਕੇਂਦਰ ਬਣਾਇਆ
ਇੱਥੋਂ ਲੱਗੇ ਮੁਲਾਜ਼ਮ ਲੱਗੇ ਆ
ਕਲਾਨੌਰ ਬਣਾਇਆ।
ਉਹ ਇਹਨੇ
ਉਹ
ਇਹਦੇ ਮਿਲ ਲੱਗ ਜਾਂਦੀ ਤੇ ਹੋਰ ਫਾਇਦਾ ਉਹਨਾਂ ਕੀਤਾ ਕੰਮ।
ਕਾਂਗਰਸ ਆਈ ਉਦੋਂ ਉਹਨਾਂ ਲਾ ਲਾਤਾ ਸੀ, ਇਹਨਾਂ ਬੰਦ ਕਰਤਾ ਵਾ। ਆਮ
ਕੰਮਕਾਰ ਕੀਤੇ ਰੰਧਾਵੇ ਨੇ ਇੱਥੇ ਇਸ ਇਲਾਕੇ 'ਚ, ਕਿਉਂਕਿ ਉਹਨਾਂ ਦੇ ਪਿਤਾ ਜੀ ਵੀ ਮਤਲਬ ਪਹਿਲਾਂ।
ਬੜਾ ਬਹੁਤ ਜ਼ਿਆਦਾ ਕੰਮ ਕੀਤਾ ਕਲਾਨੌਰ 'ਚ, ਡੇਰਾ ਬਾਬਾ
ਰੰਧਾਵੇ ਨੇ ਕਿਸੇ ਦਾ ਬੁਰਾ ਨਹੀਂ ਕੀਤਾ।
ਠੀਕ ਆ,
ਨਾਨਕ 'ਚ ਬਹੁਤ ਕੰਮ ਕੀਤਾ, ਬਹੁਤ ਜ਼ਿਆਦਾ।
ਇੱਥੇ ਕਲਾਨੌਰ ਦੇ ਵਿੱਚ ਸਰਕਾਰੀ ਹਸਪਤਾਲ ਕਿੱਡਾ ਤਕੜਾ, ਪਾਸੇ ਵੇਖੋ ਜਾ ਕੇ ਬਣਾ,
ਠੀਕ ਆ।
ਸਾਡੇ ਇਲਾਕੇ 'ਚ ਜਿੰਨੇ ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਅਤੇ ਧਾਰੀਵਾਲ ਅਤੇ ਇੱਧਰ ਲਾਗੇ ਲਾਗੇ ਜਿੰਨੇ ਸ਼ਹਿਰ ਸ੍ਰੀ ਹਰਗੋਬਿੰਦ ਤੱਕ,
ਸ੍ਰੀ ਹਰਗੋਬਿੰਦਪੁਰ ਤੱਕ
ਹੂੰ
ਜਿੰਨਾ ਹੋਸਪਿਟਲ ਵੱਡਾ ਸਾਡੇ ਕਲਾਨੌਰ ਸ਼ਹਿਰ 'ਚ ਹੈ ਨਾ, ਉਨਾ ਹੋਸਪਿਟਲ ਲਾਗੇ ਕਿਸੇ ਵੀ ਇਲਾਕੇ
ਹੂੰ।
ਸੱਪ ਦਾ ਇਲਾਜ ਇੱਥੇ ਹੋਰ ਕਿਤੇ ਹੈਗਾ ਨਹੀਂ।
'ਚ ਸੱਪ ਦਾ ਇਲਾਜ ਇੱਥੇ ਆ, ਹੋਰ ਕਿਤੇ
ਅੱਛਾ, ਕਲਾਨੌਰ।
ਕਲਾਨੌਰ ਇਹ ਇਹਦੀ ਦੇਣ ਆ,
ਕਲਾਨੌਰ ਸ਼ਹਿਰ 'ਚ ਨਾ ਫਤਿਹਗੜ੍ਹ ਚੂੜੀਆਂ ਵਾ, ਨਾ ਕਾਦੀਆਂ 'ਚ ਆ, ਨਾ ਧਾਰੀਵਾਲ 'ਚ ਆ, ਨਾ ਹੋਰ ਕਿਸੇ ਵੀ ਜਿਹੜਾ ਸ਼ਹਿਰ ਚੁੱਟਿਆ ਕਿਤੇ ਨਹੀਂ, ਇਹ ਕਲਾਨੌਰ 'ਚ ਇਲਾਜ ਆ।
ਕਿਤੇ ਹੈ
ਹੂੰ ਹੂੰ
ਐਡਾ ਤਕੜਾ ਹੋਸਪਿਟਲ ਇਹਨੇ ਬਣਾਇਆ ਵਾ ਆਪਣੇ ਨੇ,
ਜਾਂਦਿਆਂ ਹੀ ਇੱਥੇ ਹੋ
ਰੰਧਾਵੇ ਨੇ।
ਰੰਧਾਵੇ ਨੇ,
ਰੰਧਾਵੇ।
ਹੂੰ, ਕਿਉਂਕਿ ਇਹਨਾਂ ਕੋਲੇ ਪਾਵਰ ਵੀ ਵੱਡੀ ਰਹੀ, ਡਿਪਟੀ ਸੀਐਮ ਰਹੇ, ਗ੍ਰਹਿ ਮੰਤਰੀ ਵੀ ਰਹੇ।
ਸੁੱਖੀ ਰੰਧਾਵੇ ਨੇ। ਪਾਵਰ ਵੱਡੇ। ਹਾਂਜੀ ਹਾਂਜੀ ਨਹੀਂ, ਬਹੁਤ ਕੰਮ ਕੀਤਾ,
ਯਾਰ ਇਹਨੇ ਇਲਾਕਾ ਸੁਧਾਰ, ਆਪਣੇ ਇਲਾਕੇ ਦੇ ਵਿੱਚ ਉਧਰ ਜਿੰਨਾ ਵੀ ਆ ਬੜਾ ਸੁਧਾਰ ਕੀਤਾ
ਬੜਾ ਸੁਧਾਰ ਕੀਤਾ ਆ।
ਹੂੰ।
ਇਹ ਤਾਂ ਦੀ ਹੈ।
ਇਸ ਵਾਰੀ ਫਿਰ ਮਾਹੌਲ ਕੀ ਆ ਵੋਟਾਂ ਦਾ? ਤੁਹਾਨੂੰ ਲੱਗਦਾ ਬਾਈ ਇਲੈਕਸ਼ਨ 'ਚ ਕੁਝ ਬਦਲੂ ਜਾਂ ਫਿਰ ਜਿੱਤ ਸਕਦਾ ਰੰਧਾਵਾ ਪਰਿਵਾਰ ਇਸ ਵਾਰੀ? ਕੋਈ ਕੋਈ ਪਤਾ ਨਹੀਂ ਲੱਗਦਾ ਲੋਕਾਂ ਦਾ ਇਸ ਵਾਰੀ।
ਅਜੇ ਤਾਂ ਕੋਈ ਪਤਾ ਨਹੀਂ ਲੱਗਦਾ, ਅਜੇ ਤੇ ਗੁੱਝਾ ਗੱਜਾ ਹੀ ਆ, ਪਰ ਫਿਰ ਵੀ ਕੁਝ ਹੈ, ਮੈਥ ਹੈਗੀ ਆ, ਜਾਣੀ ਕਿ ਕੁਝ ਪਰਸੈਂਟ ਹੈ ਵਾ ਕਿ
ਹਾਂ। ਹੂੰ
ਇੱਧਰ ਆ ਜਾਓ
ਅਜੇ ਉਹਨਾਂ ਨੂੰ ਹੈ ਥੋੜ੍ਹਾ ਕੁਝ ਪਰਸੈਂਟ ਹੈ।
ਹੂੰ। ਆਮ ਆਦਮੀ ਪਾਰਟੀ ਵੀ ਆਪਦਾ ਕਰ ਰਹੀ ਹੈ ਨਾ ਪ੍ਰਚਾਰ ਸਾਰਾ।
ਕਰਨ ਨੂੰ ਤਾਂ ਹਰ ਬੰਦਾ ਕਰਦਾ ਹੀ ਆ, ਜਿਹਨੇ ਖਲੋਣਾ ਉਹਨੇ ਤਾਂ ਕਰਨਾ ਹੀ ਕਰਨਾ।
ਬਿਲਕੁਲ।
ਹੋਰ ਉਧਰ ਆ ਜਾਓ ਥੋੜਾ ਹਾਂ ਕਰ
ਹੂੰ। ਇਹ ਨਿੱਕੇ ਨਿਆਣੇ ਫਿਰ ਸਕੂਲ ਇੱਥੇ ਨੇੜੇ ਕਲਾਨੌਰ ਹੀ ਜ਼ਿਆਦਾ ਪੜ੍ਹਦੇ ਨੇ।
ਆ ਕਲਾਨੌਰ ਸਕੂਲ ਹੈ ਤੇ ਕੋਟੜ ਸਕੂਲ ਨੇ, ਤਿੰਨ ਚਾਰ ਸਕੂਲ ਨੇ, ਸਾਰੇ ਸਕੂਲ ਹੈਗੇ।
ਕਲਾਨੌਰ ਗਾਂ ਇਧਰੋਂ ਪਿਛਾਂਹ ਗਾਂਹ ਬੜੇ ਉੱਥੇ ਜਾਂਦੀਆਂ ਬੱਸਾਂ ਆਉਂਦੀਆਂ, ਲੈ ਜਾਂਦੇ ਨੇ
ਹੂੰ
ਹਾਂ
ਫਿਰ ਬੱਚਿਆਂ ਨੂੰ।
ਹੂੰ। ਬਾਰਡਰ ਏਰੀਏ 'ਚ ਬਾਪੂ ਜਿਹੜਾ ਮੰਨ ਲਓ ਪੜ੍ਹਾਈ ਵਗੈਰਾ ਦਾ ਠੀਕ ਹੈ, ਇੱਥੇ ਕਾਲਜ ਵਗੈਰਾ ਹੈਗੇ ਨੇ ਨੇੜੇ ਤੇੜੇ ਜਾਂ ਘੱਟ ਆ, ਮੰਨ ਲਓ ਹੈਗੀ ਆ ਕਮੀ?
ਨਹੀਂ, ਕਾਲਜ ਹੈਗੇ ਨੇ ਆਪਣੇ ਗੁਰਦਾਸਪੁਰ ਨੇ, ਬਟਾਲੇ ਆ, ਇਹਦੇ ਕਲਾਨੌਰ 'ਚ ਵੀ ਹੈਗੇ ਨੇ, I T I college ਵੀ ਹੈਗਾ, ਹੈਗੇ ਨੇ ਕਾਲਜ ਵੀ ਹੈਗੇ ਨੇ।
ਹੂੰ ਹੂੰ ਹੂੰ। ਵੈਸੇ ਜਿਵੇਂ ਤੁਸੀਂ ਦੱਸਦੇ ਹੋ ਵੀ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪਿਆ, ਹਾਲਾਂਕਿ ਪਹਿਲਾਂ ਹੁੰਦਾ ਸੀਗਾ, ਅੱਜ ਕੱਲ੍ਹ ਤਾਂ ਨਹੀਂ ਉਸ ਤਰ੍ਹਾਂ ਦਾ ਮਾਹੌਲ।
ਬਹੁਤ ਫਰਕ ਬਹੁਤ। ਹਾਂਜੀ ਹਾਂਜੀ ਨਹੀਂ ਨਹੀਂ ਕੋਈ ਗੱਲ ਹੀ ਨਹੀਂ, ਠੀਕ ਵਧੀਆ।
ਹੂੰ। ਪਹਿਲਾਂ ਹੁੰਦਾ ਸੀਗਾ ਵੀ ਉਸ ਤਰੀਕੇ ਨਾਲ।
ਹੂੰ ਨਾ ਨਾ ਕੋਈ ਦਿੱਕਤ ਨਹੀਂ,
ਹੋਰ ਕੋਈ ਦਿੱਕਤਾਂ ਤੁਹਾਡੇ ਲੋਕਾਂ ਨੂੰ ਆਉਂਦੀਆਂ ਹੋਣ ਕਿ ਠੀਕ ਠਾਕ ਸਭ?
ਟਾਈਮ ਪਾਸ ਕਰਨ ਦੇ ਲੋਕ ਆਪੋ ਆਪਣਾ ਘਰਾਂ 'ਚ ਬਹਿ ਕੇ।
ਠੀਕ ਠਾਕ ਵਧੀਆ, ਵਧੀਆ ਲੋਕ, ਕੋਈ ਗੱਲ ਨਹੀਂ ਆ, ਸਭ ਆਹ ਆਪਣਾ ਚੰਗੀ ਰੋਟੀ ਖਾਣ ਦੇ ਵਧੀਆ ਨੇ।
ਹਾਂਜੀ ਹਾਂ। ਹੂੰ।
ਹਾਂ
ਬਿਲਕੁਲ ਬਿਲਕੁਲ। ਹਾਂ, ਖੇਤੀਬਾੜੀ ਤਾਂ ਬਹੁਤ ਵਧੀਆ ਕਿੱਤਾ ਵੈਸੇ ਬਾਪੂ, ਸਕੂਨ ਵਾਲਾ ਕੰਮ ਆ ਵੈਸੇ।
ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਸੀਂ ਕਹਿੰਦੇ ਜੇ ਫਸਲਾਂ ਟਾਈਮ ਤੇ ਵਿਕੀ ਜਾਣ ਤੇ ਥੋੜ੍ਹਾ ਜਿਹਾ ਭਾਅ ਮਿਲੀ ਜਾਵੇ ਤਾਂ ਕਿਹੜੀ ਦਿੱਕਤ ਆ।
ਹਾਂ ਬਈ ਕੋਈ ਦਿੱਕਤ ਨਹੀਂ ਹੁੰਦੀ। ਹਾਂਜੀ ਹਾਂਜੀ
ਐਰਕਾਂ ਬਹੁਤਾ ਵੱਡਾ ਲੋਕੀ ਥੱਲੇ ਲੱਗ ਗਏ ਨੇ,
ਹੂੰ
ਹੂੰ।
ਨੁਕਸਾਨ ਬੜਾ ਹੋਇਆ ਝੋਨਾ। ਪਹਿਲਾਂ ਤਾਂ ਮੀਂਹ ਮਾਂਹ ਪਏ, ਹਨੇਰੀ ਝੱਖੜ ਬੜਾ ਚੱਲਿਆ, ਜ਼ਮੀਨਾਂ ਲੱਗੇ ਕੰਬਾਈਨਾਂ ਵਾਲਿਆਂ ਨੂੰ ਵੱਢਣ ਨੂੰ ਦਿੱਕਤ ਆਈ, ਬੜੀ ਜ਼ਿਆਦਾ ਦਿੱਕਤ ਆਈ, ਦਾਣੇ ਰਹਿ ਗਏ।
ਠੀਕ ਆ ਬਾਪੂ। ਹਾਂ। ਹੂੰ ਹੂੰ
ਜੇ ਲੋਕੀ ਰੋ ਰਾ ਕੇ ਵੱਢ ਕੇ ਮੰਡੀ 'ਚ ਲੈ ਗਏ ਤੇ ਮੰਡੀ 'ਚ ਬੜਾ ਮੰਦਾ ਹਾਲ ਹੋਇਆ।
ਹੂੰ। ਉਹ ਜਦੋਂ ਮੰਨ ਲਓ ਝੋਨਾ ਡਿੱਗ ਜਾਂਦਾ, ਉਦੋਂ ਫਿਰ ਕੰਬਾਈਨਾਂ ਵਾਲਿਆਂ ਨੂੰ ਵੀ ਰੇਟ ਵਧਾਉਣਾ ਪੈਂਦਾ, ਕਿਉਂਕਿ ਉਹਨਾਂ ਦੀ ਦਿੱਕਤ ਆ ਜਾਂਦੀ
ਆਹੋ ਰੇਟ ਵਧਾ
ਚੁੱਕੇ ਚੁੱਕੇ ਨਹੀਂ ਦਾਣੇ, ਚੁੱਕੇ ਨਹੀਂ ਗਏ ਥੱਲਿਓਂ,
ਆ, ਉਹਨਾਂ ਦਾ ਡੀਜ਼ਲ ਜਾ। ਹੂੰ ਹੂੰ
ਥੱਲੇ ਅੱਧੇ ਦਾਣੇ ਦੇ ਥੱਲੇ ਰਹਿ ਗਏ ਨੇ, ਕੁਝ ਪਰਸੈਂਟ ਦਾਣੇ ਜਿਹੜੇ ਉਹ ਥੱਲੇ ਧਰਤੀ 'ਤੇ ਰਹਿ ਗਏ ਨੇ।
ਤੇ ਜੇ ਖੜੇ ਵੀ ਤੇ ਜੇ
ਹੂੰ
ਇੰਨਾ ਇਹ ਆ ਕਿ ਪਰਮਾਤਮਾ ਨੇ ਠੀਕ ਰਿਹਾ ਕਿ ਪਰਮਾਤਮਾ ਨੇ ਬਾਰਿਸ਼ ਨਹੀਂ ਹੋਈ,
ਖੜੇ ਵੀ ਤੇ ਉਹ ਰੁਲਣੇ ਨੇ।
ਹੂੰ।
ਜੇ ਬਾਰਿਸ਼ ਹੋ ਜਾਂਦੀ ਜਿਹੜੇ ਆਏ ਦਾਣੇ ਇਹ ਵੀ ਨਹੀਂ ਕਾਬੂ ਆਉਣੇ।
ਬਿਲਕੁਲ।
ਥੱਲੇ ਧਰਤੀਆਂ ਜੇ ਲੱਗੇ ਪਾਣੀ ਸਲਾਬ ਹੋ ਜਾਂਦੇ, ਉਹ ਉਂਗਰ ਜਾਣਾ ਸੀ ਉਹ।
ਉਹਨਾਂ ਨੇ ਹਰੇ ਹੋ ਜਾਣਾ ਸੀ। ਹੂੰ। ਤੇ ਫਸਲਾਂ ਦੋ ਹੀ ਆ, ਝੋਨਾ ਤੇ ਕਣਕ।
ਦੋ ਹੀ ਕਣਕ।
ਦੋ ਸਾਡੇ ਦੋ ਹੀ ਆ,
ਹਾਂਜੀ,
ਹੂੰ।
ਸਾਡੇ ਕਮਾਦ ਘੱਟ ਆ,
ਕਮਾਦ ਬਾਪੂ ਚੁਰਾਸੀ ਤੋਂ ਬਾਅਦ ਘਟਿਆ ਕਮਾਦ, ਉਹ ਉਹਨਾਂ ਦਿਨਾਂ ਜ਼ਿਆਦਾ ਹੁੰਦਾ ਸੀ ਹਨਾ?
ਪਹਿਲਾਂ ਵੀ ਮਾਦਾ ਹੈਗਾ।
ਪਹਿਲਾਂ ਵੀ ਹੁੰਦਾ ਸੀ ਆ, ਹੁਣ ਵੀ ਇੰਨੇ ਕਮਾਦ ਬਹੁਤ ਆ ਸਾਡੇ ਇੱਧਰ ਪਾਰ ਤੁਸੀਂ ਦੇ ਲਾਗੇ, ਕਮ ਸੇ ਕਮ ਤੇਈ ਤੇਈ ਚੌਵੀ ਚੌਵੀ ਕਿੱਲੇ ਕਮਾਦ ਲਾਇਆ ਲੋਕਾਂ ਨੇ, ਪਰ ਉਹਨਾਂ ਨਹੀਂ ਜਿੰਨਾ ਪਹਿਲਾਂ ਹੁੰਦਾ ਉਹਨਾਂ ਨਹੀਂ।
ਠੀਕ ਆ। ਹੂੰ ਹੂੰ।
ਮਿਲ ਨਹੀਂ, ਦੂਰ ਪੈਂਦੀ ਮਿਲ, ਨਾਲ ਲੇਬਰ ਘੱਟ,
ਮਿਲਾਂ ਦੂਰ ਪੈਂਦੀਆਂ, ਲੇਬਰ ਘੱਟ ਆ।
ਅੱਛਾ ਅੱਛਾ।
ਲੇਬਰ ਘੱਟ ਆ ਤੇ ਦੂਰ ਪੈਂਦੀ ਆ ਮਿਲ। ਉਹ ਪਨਿਆੜ ਆ, ਬਟਾਲੇ ਇੱਧਰ ਦੂਰ ਕਿਰਾਇਆ ਹੀ ਮਾਰ ਦਿੰਦਾ,
ਹਾਂ ਹਾਂ ਇੱਥੇ ਲਾਗੇ ਮਿਲ ਨਹੀਂ ਹੈਗੀ ਕੋਈ ਵੀ
ਹੂੰ।
ਲਾਗੇ ਮੇਲਾ ਨਹੀਂ।
ਇੱਧਰ ਅਜਨਾਲਾ।
ਇੱਕ ਹੋਰ ਵੀ ਰੌਲਾ ਪੈਂਦਾ ਹੁੰਦਾ ਨਾ ਵੀ ਜਦੋਂ ਮੰਨ ਲਓ ਗੰਨਾ ਕਾਸ਼ਤਕਾਰ ਨੇ ਜਿਹੜੇ ਕਿਸਾਨ ਨੇ, ਉਹ ਕਹਿੰਦੇ ਜੀ ਸਾਨੂੰ ਪੈਸੇ ਬਹੁਤ ਲੇਟ ਲੇਟ ਮਿਲਦੇ ਨੇ, ਉਹਦਾ ਵੀ ਦਿੱਕਤ ਆਉਂਦੀ ਹੈ
ਆਹੋ,
ਹਾਂ, ਪੈਸੇ
ਕਿਸਾਨਾਂ ਨੂੰ।
ਉਹਦੀ ਦਿੱਕਤ ਆਉਂਦੀ ਆ।
ਪੈਸੇ ਉਹ ਵੀ ਹੈ।
ਗੰਨਾ ਲੋਕਾਂ ਖਤਮ ਹੀ ਕਰਤਾ ਲਾਉਂਦੇ।
ਹੂੰ। ਪਹਿਲਾਂ ਤਾਂ ਬਾਪੂ ਜਿਹੜਾ ਸਾਡੇ ਮਾਲਵੇ ਦੇ ਪਿੰਡ ਨੇ, ਸਾਡਾ ਬਠਿੰਡਾ, ਮਾਨਸਾ, ਉਧਰ ਉਧਰ ਵੀ ਲੋਕੀ ਆਪਦੇ ਗੁਜ਼ਾਰੇ ਜਿੰਨਾ ਲਾਉਂਦੇ, ਮੰਨ ਲਓ ਜਿਹੜਾ ਗੰਨਾ ਸੀ ਜਿੰਨਾ ਕੁ ਉਹਨਾਂ ਨੂੰ ਲੋੜ ਹੁੰਦੀ ਗੁੜ ਵਗੈਰਾ ਦੀ,
ਹਾਂ, ਹਾਂਜੀ ਹਾਂਜੀ
ਹਾਂਜੀ ਹਾਂਜੀ।
ਉਧਰ ਸਾਡੇ ਬਿਲਕੁਲ ਵੀ ਹੈ ਨਹੀਂ। ਤੇ ਇਹ ਜਿਹੜੀ ਤੁਹਾਡੇ ਵਾਲਾ ਮੰਨ ਲਓ ਮਾਝਾ ਬੈਲਟ ਹੈ, ਇੱਧਰ ਵੀ ਹੁਣ ਬਹੁਤ ਘੱਟ ਗਿਆ।
ਹਾਂਜੀ, ਬਹੁਤ ਘੱਟ ਹੈ, ਬਹੁਤ ਘੱਟ ਹੈ।
ਹੂੰ। ਉਹਦਾ ਕਾਰਨ ਇਹੀ ਆ ਫਿਰ ਮੰਨ ਲਓ ਇੱਕ ਤਾਂ ਰੇਟ ਦੀ ਦਿੱਕਤ ਆਉਂਦੀ ਆ ਨਾ।
ਰੇਟ ਦੀ ਦਿੱਕਤ ਆਉਂਦੀ ਹੈ,
ਇੱਕ ਲੇਬਰ ਘੱਟ, ਇੱਕ
ਅੱਛਾ।
ਇੱਕ ਲੇਬਰ ਘੱਟ, ਮਿੱਲਾਂ ਦੂਰ ਪੈ ਜਾਂਦੀਆਂ
ਮਿੱਲਾਂ ਦੂਰ।
ਹੂੰ। ਇਹ ਤੇ ਲੇਬਰ ਜ਼ਿਆਦਾ ਲੱਗਦੀ ਆ ਫਿਰ।
ਲਾਗੇ ਜਿੱਦਾਂ
ਗੰਨੇ ਤੇ ਲੇਬਰ ਜ਼ਿਆਦਾ ਹੁੰਦੀ ਹੈ, ਛਿੱਲਣ ਵਾਸਤੇ, ਗੋਡਣ ਵਾਸਤੇ, ਵੱਢਣ ਵਾਸਤੇ, ਲੱਦਣ ਵਾਸਤੇ ਬੜੀ ਲੇਬਰ
ਗੰਨੇ ਲੇਬਰ ਜ਼ਿਆਦਾ।
ਹੂੰ ਹੂੰ।
ਇੱਥੇ ਲੱਗਦੀ।
ਆਹ ਇੱਕ ਮਿੱਲਾਂ ਦਾ ਮੰਨ ਲਓ ਉੱਥੋਂ ਤੱਕ।
ਉਹ ਆ ਦੂਜੀਆਂ ਫਸਲਾਂ ਤੇ ਮਸ਼ੀਨ ਆਈ ਤੇ ਲੈ ਗਈ ਚੁੱਕ ਕੇ, ਵੱਢ ਕੇ ਟਰਾਲੀ 'ਚ ਪਾਇਆ ਲੈ ਗਏ।
ਹਾਂ
ਇਹਨੂੰ ਪਹਿਲਾਂ ਵੱਢੋ, ਫਿਰ ਇਹਨੂੰ ਛਿੱਲੋ, ਫਿਰ ਇਹਨੂੰ ਬੰਨੋ, ਫਿਰ ਲੱਦੋ, ਫਿਰ ਕਿਸੇ ਟਰਾਲੀ ਜਾਂ ਆਪਣਾ ਸਾਧਨ ਹੈ ਤੇ ਲੱਦ ਕੇ ਖੜੋ ਰਾਹ 'ਚ।
ਹਾਂ
ਉੱਥੇ ਫਿਰ ਲਾਈਨ ਲੱਗੀਆਂ ਹੁੰਦੀਆਂ, ਉੱਥੇ ਵੀ ਅਗਲੇ ਨਕਸ਼ਿਆਂ ਨਾਲ ਲੈਂਦੇ ਨੇ।
ਹਾਂ। ਇਹਦੇ ਵਾਸਤੇ ਆ ਟਰੈਕਟਰ ਵਗੈਰਾ ਵੀ ਚੰਗੇ ਚਾਹੀਦੇ ਨੇ, ਉਹ ਟਰਾਲਾ ਵਗੈਰਾ ਵੀ ਵੱਡਾ
ਟਰੈਕਟਰ
ਹਾਂ ਹਾਂ,
ਚਾਹੀਦਾ ਨਾ।
ਹਾਂ, ਛੋਟਾ ਮੋਟਾ ਬਿੱਲ 'ਚ ਨਹੀਂ ਕੱਢ ਸਕਦਾ। ਮਾੜੀ ਪੈਲੀ ਜਿਹੜੀ ਖੋਭੇ ਖੱਬੇ ਵਾਲੀ, ਉਹ 'ਚ ਔਖਾ ਹੁੰਦਾ ਫਿਰ।
ਹੂੰ। ਤੇ ਬਾਪੂ ਤੁਹਾਡੇ ਇਸ ਵਾਰੀ ਕਣ ਜਿਹੜਾ ਅੱਗ ਨਾੜ ਨੂੰ ਲਾਈ ਝੋਨੇ ਦਾ, ਪਰਚੇ ਵਗੈਰਾ ਹੋਏ ਤੁਹਾਡੇ ਏਰੀਏ 'ਚ ਜਾਂ ਠੀਕ ਰਿਹਾ ਤੁਹਾਡੇ?
ਸਾਡੇ ਦੂਜਾ ਆਇਆ ਹੈਪੀ ਸੀਡਰ ਜਿਹੜੇ ਨੇ, ਇਹ ਜ਼ਿਆਦਾ ਚੱਲੇ ਨੇ
ਇਹ ਚੱਲਿਆ ਜ਼ਿਆਦਾ।
ਅੱਛਾ,
ਹੂੰ,
ਸਾਡੇ।
ਅੱਗ ਜਾਣੀ ਕਿ ਘੱਟ ਲਾਈ ਬਾਪੂ।
ਅੱਗ ਕਿਤੇ ਕੋਈ ਹੈ, ਕਿਤੇ ਕਿਸੇ ਨੇ ਲਾ ਲਈ ਉਹ ਮਾੜੀ ਮੋਟੀ, ਨਹੀਂ ਤਾਂ ਨਹੀਂ ਲੱਗੀ
ਬਹੁਤ ਘੱਟ ਲੱਗੀ ਆ। ਮੇਰੇ ਆਹ ਵੇਖੋ,
ਠੀਕ
ਅੱਗ, ਨਹੀਂ ਸਾਡੇ
ਆਹ ਵਿੱਚ ਹੀ ਵਿੱਚ ਹੀ ਮਿਕਸ
ਆ, ਠੀਕ।
ਆਹ ਵਿੱਚ ਹੀ ਉਹ ਇੱਕ ਚੂਹਾ ਜਿਹਾ ਆਇਆ, ਉਹਦੇ ਨੇ ਕੁਤਰ ਕੁਤਰ ਕੇ ਕੁਤਰ ਕੁਤਰ
ਕਰ ਦਿੱਤੇ ਆ,
ਹਾਂ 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 ਹਾਂ।
ਮਿਕਸ ਕਰਤਾ ਵਿੱਚ ਐ ਤੁੰਬਾ ਤੁੰਬਾ ਕਰਤਾ ਜਿੱਦਾਂ।
ਵਿੱਚ ਰੋਡ ਉਹ ਮਿਕਸ ਕਰਤਾ।
ਤੁਹਾਨੂੰ ਲੱਗਦਾ ਵੀ ਜੇ ਮੰਨ ਲਓ ਇਹ ਤੇ ਸਰਕਾਰ ਸਬਸਿਡੀ ਵਗੈਰਾ ਹੋਰ ਦੇਵੇ ਤਾਂ ਇਹਦਾ ਵਧੀਆ ਤਰੀਕਾ ਹੱਲ ਹੋ ਸਕਦਾ ਪਰਾਲੀ ਦਾ ਫਿਰ ਤਾਂ?
ਹਾਂਜੀ ਹਾਂਜੀ, ਹਾਂ ਹੋ ਸਕਦਾ ਹਾਲ ਤੇ।
ਹੂੰ। ਪਸ਼ੂ ਢਾਂਡਾ ਵੀ ਰੱਖਦੇ ਨੇ ਬਾਪੂ ਫਿਰ ਵਾਧੂ ਕਿ ਘਟ ਗਿਆ?
ਹਾਂਜੀ, ਨਹੀਂ ਪਸ਼ੂ ਵੀ ਹੈ ਨੇ।
ਹੂੰ।
ਹਾਂਜੀ,
ਠੀਕ ਆ, ਠੀਕ ਆ। ਹੋਰ ਦੱਸੋ ਬਾਪੂ ਕੋਈ ਗੱਲਬਾਤ ਆ?
ਬਸ ਸਭ ਠੀਕ ਠਾਕ ਹੈ, ਵਧੀਆ ਵਧੀਆ, ਸਭ ਠੀਕ ਠਾਕ ਹੈ ਜੀ।
ਬੜੀਆ ਬੜਾ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਠੀਕ ਆ ਬਾਪੂ ਜੀ।
ਹਾਂਜੀ, ਠੀਕ ਹੈ ਜੀ।
ਟਾਈਮ ਪਾਸ ਹੋਣ ਡਿਆ।
ਠੀਕ ਆ, ਵਧੀਆ ਬਾਪੂ, ਚੜ੍ਹਦੀ ਕਲਾ।
ਹਾਂ, ਚਲੋ ਫਿਰ ਚਾਹ ਚਾਹ ਦਾ ਕੱਪ ਚਾਹ ਦਾ ਕੱਪ ਕੱਪ ਪਿਆ ਲਈਏ।
ਚਲੋ ਮਤਲਬ ਬੰਦੇ ਦੀ ਸੇ ਨਹੀਂ ਬਸ ਮਿਹਰਬਾਨੀ ਬਾਪੂ, ਬੜੀ ਮਿਹਰਬਾਨੀ।
ਚਲੋ। ਹੂੰ,
ਵੱਡੀ ਗੱਲ ਤਾਂ ਬਾਪੂ ਇਹ ਆ ਵੀ ਤੰਦਰੁਸਤੀ ਆ, ਗੱਲਾਂ ਬਾਤਾਂ ਕਰੇ ਬੰਦਾ।
ਹਾਂਜੀ ਹਾਂਜੀ,
ਸਾਡੀ ਜਿਹੜੀ ਧਰਤੀ ਹੈ ਨਾ, ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਆ।
ਹਾਂਜੀ ਹਾਂਜੀ। ਹੂੰ।
ਲਾਗੇ ਕਰਤਾਰਪੁਰ ਸਾਹਿਬ ਸਾਡੇ ਇੱਥੇ
ਬਾਬੇ ਨਾਨਕ ਦੀ ਧਰਤੀ ਹੈ।
ਬਿਲਕੁਲ ਬਾਪੂ।
ਬਿਲਕੁਲ ਨਾਲ ਹੀ ਆ, ਸਾਡੇ ਲਾਗੇ ਹੀ ਥੋੜ੍ਹੀ ਦੂਰ ਹੈ।
ਹਾਂ। ਹਾਂਜੀ ਹਾਂਜੀ।
ਤੇ ਸਾਡੇ ਤੇ ਇਹਨਾਂ ਜਿੰਨੀ ਵੀ ਆ ਕਦੇ ਨੁਕਸਾਨ ਨਹੀਂ ਹੋਇਆ ਇੱਥੇ, ਕੋਈ ਬਿਮਾਰੀ ਨਹੀਂ।
ਹੂੰ।
ਹੜ੍ਹ ਵੀ ਪਏ ਤਾਂ ਵੀ, ਐਰਕਾ ਪਿੱਛੇ ਜਿਹੇ ਪਏ ਨਾ ਉਦੋਂ ਤੁਹਾਡੇ ਇਲਾਕੇ 'ਚ ਹੜ੍ਹ, ਸਾਡੇ ਨਹੀਂ
ਹਾਂਜੀ ਹਾਂਜੀ ਹਾਂਜੀ।
ਸਾਡਾ ਇਲਾਕਾ ਸਾਰਾ ਉਧਰ ਬਠਿੰਡਾ
ਆਇਆ,
ਹਾਂ, ਉਹ ਪਟਿਆਲਾ ਬਹੁਤ ਨੁਕਸਾਨ ਹੋਇਆ।
ਏਰੀਆ, ਘੱਗਰ ਨੇ ਘੱਗਰ ਨੇ ਸਾਰਾ ਮਾਰਿਆ ਨੇ, ਪਰ
ਸਾਡੇ ਨਹੀਂ ਹੋਇਆ।
ਹਾਂਜੀ ਹਾਂ।
ਸਾਡੇ ਇੱਥੇ ਇੰਨੇ ਇੰਨੇ ਏਰੀਏ 'ਚ ਬਚਾ ਲਿਆ।
ਸਾਡੇ ਮਹਾਰਾਜ ਦੀ ਕਿਰਪਾ ਏਰੀਏ 'ਚ ਕਦੇ ਗਲਾ ਨਹੀਂ ਪਿਆ।
ਹੂੰ
ਬਿਆਸਾਂ ਨੇ ਵੀ ਸਭ ਕੁਛ ਰੋੜਤਾ, ਸਤਲੁਜ ਨੇ ਰੋੜਤਾ,
ਛੋਟਾ ਮੋਟਾ ਗਲਾ ਪੈ ਜੇ, ਛੋਟਾ ਛੋਟਾ ਤੇ ਪੈ ਜੇ, ਨਹੀਂ ਤੇ ਨਹੀਂ ਪੈਂਦਾ।
ਹੂੰ
ਪਰ ਇਹ ਆ ਸਾਡੇ ਇੰਨੀ ਬੈਲਟ ਥੱਲੇ ਜਿਹੜੀ ਸਾਰਾ ਬਚਾ ਲਿਆ।
ਹੂੰ।
ਬਿਮਾਰੀ ਤੋਂ ਬਚਾਅ ਸਾਡੇ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਪਵਿੱਤਰ ਧਰਤੀ ਹੈ।
ਅੱਛਾ ਅੱਛਾ ਬਾਪੂ।
ਗੁਰੂ ਨਾਨਕ ਜੀ ਨੇ ਆਪ ਖੇਤੀ ਕੀਤੀ, ਡੇਰਾ ਬਾਬਾ ਨਾਨਕ,
ਹੂੰ। ਬਾਬੇ ਨਾਨਕ ਨੇ ਤਾਂ ਉੱਤਮ ਕਿਹਾ ਖੇਤੀ ਨੂੰ।
ਖੇਤੀ ਕੀਤੀ ਹੈ।
ਡੇਰਾ ਬਾਬਾ ਨਾਨਕ ਖੇਤੀ ਕੀਤੀ ਇਹਨਾਂ।
ਫਿਰ ਇੱਧਰੋਂ ਦੀ ਲੰਘ ਕੇ ਗਏ ਸਾਹਿਬਜ਼ਾਦੇ ਉਹਨਾਂ ਦੇ ਇੱਧਰ ਆਹ ਟਾਹਲੀ ਸਾਹਿਬ ਗੁਰਦੁਆਰਾ ਉਹ ਅੱਗੇ
ਹੂੰ ਹੂੰ।
ਬਾਬੇ ਸ੍ਰੀ ਚੰਦ ਦਾ ਗੁਰਦੁਆਰਾ ਨਾਲ ਬਹੁਤ ਤਕੜਾ ਗੁਰਦੁਆਰਾ ਇੱਥੇ
ਸ੍ਰੀ ਚੰਦ ਦਾ,
ਠੀਕ ਆ।
ਟਾਹਲੀ ਸਾਹਿਬ।
ਤੇ ਇਹ ਜਿੰਨੀ ਵੀ ਬੈਲਟ ਹੈ ਸਾਰੀ ਉਹਨਾਂ ਦੀ ਹੈ।
ਵੈਸੇ ਵੀ ਬਾਪੂ ਜਿਹੜਾ ਮਾਝੇ ਦੀ ਧਰਤੀ ਉਹਨੂੰ ਤਾਂ ਵੈਸੇ ਆਪਾਂ ਚਲੋ ਗੱਲ ਤੇ ਨਹੀਂ ਜਾਂਦੇ, ਤਾਂ ਬੜੀ ਕਮਾਲ ਦੀ ਧਰਤੀ ਆ, ਉਹ ਤਾਂ ਆਪਾਂ ਨੂੰ ਪਤਾ ਜੇ ਇਤਿਹਾਸ ਦੀ ਗੱਲ ਕਰ ਲਈਏ।
ਹਾਂਜੀ। ਇੱਥੇ ਤੇ ਗੁਰੂ ਗੋਬਿੰਦ ਸਿੰਘ ਦਾ ਘੋੜਾ ਨਹੀਂ ਆਇਆ ਮਾਝੇ ਦੀ ਧਰਤੀ ਤੇ।
ਹੂੰ। ਹੂੰ।
ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ ਕਿ ਚੱਲ ਪੁੱਤਰ ਜਾਣਾ ਮਾਝੇ ਦੀ ਧਰਤੀ, ਕਹਿੰਦਾ ਮੈਂ ਨਹੀਂ ਜਾ ਸਕਦਾ ਜੀ ਉੱਥੇ, ਪਵਿੱਤਰ ਧਰਤੀ ਇੰਨੀ ਆ ਕਿ ਮੈਂ ਉੱਥੇ ਆਪਣਾ ਲਿੱਦ ਤੇ ਆਪਣਾ ਪਿਸ਼ਾਬ ਨਹੀਂ ਰੋਕ ਸਕਦਾ, ਤੇ ਨਾ ਮੈਂ ਕਰ ਸਕਦਾ ਨਾ ਰੋਕ ਸਕਦਾ।
ਹੂੰ। ਹੂੰ।
ਨਹੀਂ ਆਇਆ ਘੋੜਾ ਗੁਰੂ ਗੋਬਿੰਦ ਸਿੰਘ ਦਾ, ਕਿਉਂਕਿ ਗੁਰੂ ਨਾਨਕ ਦੇਵ ਦੀ ਧਰਤੀ ਉਹ ਇਹ ਧਰਤੀ ਨਹੀਂ ਆਇਆ।
ਹੂੰ। ਬਿਲਕੁਲ। ਹੂੰ।
ਸਾਡੇ ਇਲਾਕੇ 'ਚ ਗੁਰੂ ਗੋਬਿੰਦ ਸਿੰਘ ਨਹੀਂ ਆਏ।
ਹੂੰ। ਇਹ ਤਾਂ ਬੜੀ
ਇਹ ਧਰਤੀ ਸਾਡੇ ਕਿਤੇ ਵੀ ਇੱਥੇ ਗੁਰੂ ਗੋਬਿੰਦ ਸਿੰਘ ਦਾ ਗੁਰਦੁਆਰਾ ਨਹੀਂ ਹੈਗਾ, ਨਾ ਆਏ ਨੇ,
ਹੂੰ ਇੱਧਰਲੇ ਇਲਾਕੇ ਚੋਂ ਘੱਟ ਆਏ ਆ।
ਨਹੀਂ ਆਏ, ਘੱਟ ਆਏ, ਕਿਉਂਕਿ
ਹੂੰ।
ਸਾਡੇ ਗੁਰੂ ਨਾਨਕ ਸਾਹਿਬ ਦਾ ਬਹੁਤ ਬਹੁਤ ਜ਼ਿਆਦਾ
ਗੁਰੂ ਨਾਨਕ ਦੇਵ ਜੀ ਆਇਆ ਵਾ। ਚਲੋ ਹਾਂ,
ਕਿਉਂਕਿ ਉਹਨਾਂ ਨੇ ਲੰਬਾ ਸਮਾਂ ਇੱਥੇ ਬਤੀਤ ਕੀਤਾ ਨਾ।
ਵਾਈ ਸਾਹਿਬ।
ਜੋਤ ਇੱਕ ਹੀ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਤੇ ਆਪਣੇ ਗੁਰੂ ਗੋਬਿੰਦ ਸਿੰਘ ਜੋਤ ਇੱਕ ਹੀ ਆ।
ਬਿਲਕੁਲ ਬਾਪੂ।
ਪਰ ਇਹ ਆ ਕਿ ਉਹ ਇਸੇ ਕਰਕੇ ਨਹੀਂ ਆਏ ਕਿ ਧਰਤੀ ਪਵਿੱਤਰ ਧਰਤੀ, ਇੱਥੇ ਮੈਂ ਆਪਣਾ ਲਿੱਦ ਤੇ ਆਪਣਾ ਪਿਸ਼ਾਬ ਨਹੀਂ ਰੋਕ ਸਕਦਾ।
ਹੂੰ। ਬਾਪੂ ਜਦੋਂ ਗੱਲਾਂ ਬਾਤਾਂ ਹੁੰਦੀਆਂ, ਜਿਵੇਂ ਤੁਸੀਂ ਗੱਲਾਂ ਬਾਤਾਂ ਸੁਣਾ ਰਹੇ ਹੋ, ਜਦੋਂ ਕਰਤਾਰਪੁਰ ਦੀ ਗੱਲ ਉਦੋਂ ਇੱਕ ਤਰ੍ਹਾਂ ਦਾ ਮਹਿਸੂਸ ਹੁੰਦਾ, ਜਦੋਂ ਉੱਥੇ ਆਪਾਂ ਕੋਰੀਡੋਰ ਤੇ ਜਾਂਦੇ ਹਾਂ ਨਾ, ਖੜ੍ਹ ਕੇ ਦੇਖਦੇ ਹਾਂ ਤਾਂ ਕਈ ਵਾਰੀ ਅੱਖਾਂ ਨਮ ਹੋ ਜਾਂਦੀਆਂ ਵੀ ਸਾਡੇ ਹੀ ਸੀ ਉਹ ਵੀ, ਮੰਨ ਲਓ ਸਾਡੀ ਜਿਹੜੀ ਧਰਤੀ ਉਸ ਤਰੀਕੇ ਨਾਲ ਆਪਾਂ ਦਰਸ਼ਨ ਮੇਲੇ ਨਹੀਂ ਕਰ ਸਕਦੇ।
ਹਾਂਜੀ ਹਾਂਜੀ ਹਾਂ, ਦਿਖਾਈ ਦਿੰਦੇ। ਹਾਂਜੀ ਹਾਂਜੀ ਹਾਂ ਹਾਂਜੀ। ਆਹ ਹੁਣ ਹੀ ਹੋਇਆ ਜਦੋਂ ਆਪਣਾ ਪਾਕਿਸਤਾਨ ਹਿੰਦੁਸਤਾਨ ਬਣਿਆ ਵਾ। ਪਹਿਲਾਂ ਬਜ਼ੁਰਗ ਦੱਸਦੇ ਹੁੰਦੇ ਤੇ ਇੱਕ ਹੀ ਹੁੰਦਾ ਸੀ, ਤਾਂ ਜਿੱਧਰ ਮਰਜ਼ੀ ਜਾਂਦੇ ਹੁੰਦੇ, ਕੋਈ ਗੱਲ ਨਹੀਂ।
ਹਾਂ। ਹਾਂ, ਉਹ ਤਾਂ ਹੈਗੀ ਸੀ ਬਾਪੂ, ਪਹਿਲਾਂ ਤਾਂ ਇੱਕ ਹੀ ਸੀ।
ਹਾਂ, ਇੱਕ ਹੀ ਹੁੰਦਾ ਸੀ।
ਹੂੰ। ਸਾਡੀ ਸੀ ਸਾਰੇ, ਬਹੁਤ ਸਾਰੇ ਲੋਕ ਇੱਥੇ ਵੱਸਦੇ ਸੀ, ਉਹ ਪਾਕਿਸਤਾਨ 'ਚ ਰਹੀ ਜਾਂਦੇ।
ਹਾਂ, ਰਿਸ਼ਤੇਦਾਰੀਆਂ ਰਿਸ਼ਤੇਦਾਰੀਆਂ ਬਹੁਤ ਉੱਧਰ ਹੁੰਦੀਆਂ ਸਾਡੇ ਲੋਕਾਂ ਦੀਆਂ, ਉਹਨਾਂ ਦੀ ਇੱਧਰ ਇਕੱਠੇ ਹੁੰਦੇ ਸੀ।
ਹਾਂ।
ਸਾਡੇ ਇਲਾਕੇ ਦੇ ਵਿੱਚ ਇੰਨੀ ਮਹਾਨ ਕਿਰਪਾ ਹੈ।
ਹਾਂਜੀ ਬਾਪੂ।
ਇਹ ਚਾਰ ਤਰੀਕ ਮਾਰਚ ਦੀ ਚਾਰ ਤਰੀਕ ਨੂੰ ਚੋਲਾ ਸਾਹਿਬ ਦੀ ਯਾਤਰਾ ਆਉਂਦੀ ਹੈ ਉੱਧਰੋਂ ਤੁਹਾਡੇ ਇਲਾਕੇ ਚੋਂ ਆਉਂਦੀ ਹੈ ਨਾ।
ਠੀਕ ਹੈ ਜੀ। ਹਾਂਜੀ।
ਸਾਡਾ ਆਹ ਜੀਟੀ ਰੋਡ ਜਿਹੜਾ ਜਾਣ ਡਿਆ ਨਾ, ਇਹਦੇ ਉੱਤੇ ਲੰਗਰ ਇੰਨਾ ਹੁੰਦਾ ਵਾ, ਇੰਨਾ ਲੰਗਰ ਲਾਉਂਦੀ ਹੈ ਸੰਗਤ ਪਿੰਡਾਂ ਦੇ ਪਿੰਡ, ਵੀ ਜੇ ਤੁਹਾਂ ਰੋਟੀ ਪਾਣੀ ਦਾ ਕੀਤਾ ਤਾਂ ਅਗਲੇ ਨੇ ਚਾਹ ਪਾਣੀ ਪਕੌੜਿਆਂ ਦਾ ਕਰਤਾ, ਕਿਸੇ ਨੇ ਰ- ਮਤਲਬ ਜਿਹੜੀ ਚੀਜ਼ ਜਿਹੜਾ ਪਦਾਰਥ ਉਹਨੂੰ ਚਾਹੀਦਾ ਨਾ ਉਹੋ ਹੀ ਮਿਲਿਆ ਦੁੱਧ ਤੱਕ।
ਹਾਂਜੀ। ਹੂੰ। ਹੂੰ। ਇਹ ਤਾਂ ਬਾਪੂ ਪੰਜਾਬ ਆ, ਇੱਥੇ ਤਾਂ ਅਸੀਂ ਬੈਠੇ ਹਾਂ, ਆਪਣੇ ਤਾਂ ਉੱਥੇ ਲੰਗਰ ਲਾ ਦਿੰਦੇ ਨੇ ਜਿੱਥੇ ਕੋਈ ਹੁੰਦਾ ਨਹੀਂ,
ਹੂੰ ਹਾਂਜੀ ਹਾਂਜੀ।
ਪਰ ਇੰਨੀ ਸਰਧਾ ਭਾਵਨਾ ਨਾਲ ਇਹ ਲੋਕ ਸਾਡੇ ਇੱਧਰ ਦੇ ਜਿਹੜੇ ਨੇ ਗੁਰੂ ਨਾਨਕ ਸਾਹਿਬ ਦੇ ਸੇਵਾ ਕਰਦੇ ਨੇ, ਤੇ ਉਹਦਾ ਫਲ ਸਾਨੂੰ ਮਿਲਦਾ ਹੈ।
ਉੱਥੇ ਹੜ੍ਹ ਆਏ ਹੁੰਦੇ ਨੇ। ਹੂੰ। ਹੂੰ। ਬਿਲਕੁਲ ਬਾਪੂ, ਉਹਦਾ ਮਿਲਣਾ ਹੀ ਆ ਫਲ ਤਾਂ।
ਹੂੰ
ਬਹੁਤ ਜ਼ਿਆਦਾ ਮਤਲਬ ਕਿਰਪਾ, ਬਹੁਤ ਜ਼ਿਆਦਾ ਕਿਰਪਾ ਹੀ ਨੇ ਵੀ ਕਦੀ ਕੋਈ ਹਾਸਾ, ਵੱਡਾ ਹਾਸਾ ਅਜੇ ਤੱਕ ਨਹੀਂ ਹੋਇਆ ਇੰਨੀ ਸਾਡੇ ਇੰਨੀ ਉਮਰ ਹੋ ਗਈ ਆ, ਕੋਈ ਹਾਸਾ ਨਹੀਂ ਹੋਇਆ ਕਦੇ,
ਬਿਲਕੁਲ ਬਾਪੂ। ਹੂੰ। ਹਾਂ। ਜਿਵੇਂ ਬਾਰਡਰ ਏਰੀਆ ਵੀ ਪੈ ਜਾਂਦਾ ਹੋਰ, ਉਵੇਂ ਕਿਰਪਾ
ਨਹੀਂ,
ਕੁਛ ਨਹੀਂ, ਕਦੀ ਨਹੀਂ।
ਮਹਾਰਾਜ ਦੀ।
ਛੋਟੀ ਮੋਟੀ ਚਲੋ ਇਹ ਤਾਂ ਆਮ ਘਰਾਂ 'ਚ ਲੜਾਈ ਝਗੜੇ ਮਾੜੇ ਮੋਟੇ ਹੁੰਦੇ ਹੁੰਦੇ ਨੇ।
ਉਹ ਤਾਂ ਹੋਣਾ ਹੀ ਆ ਬਾਪੂ, ਉਹ ਤਾਂ ਚਲੋ ਪਰਿਵਾਰਾਂ 'ਚ।
ਕਦੀ ਵੀ ਵੇਖੋ ਕੁਦਰਤ ਦੀ ਇੰਨਾ ਕਰੋਨਾ ਵੀ ਰਿਹਾ, ਇੱਧਰ ਨਹੀਂ ਹੋਇਆ ਕੋਈ,
ਸੰਨ ਪੈਂਹਠ 'ਚ ਜੰਗ ਲੱਗੀ ਤਾਂ ਸਾਡੇ ਕੋਲ ਨੁਕਸਾਨ ਨਹੀਂ ਹੋਇਆ, ਇਕਹੱਤਰ ਦੀ ਲੱਗੀ ਤਾਂ ਨਹੀਂ ਹੋਇਆ, ਆ ਬਾਅਦ 'ਚ ਫਿਰ ਕਾਰਗਲ ਦੀ ਲੱਗੀ ਤਾਂ ਨਹੀਂ ਹੋਇਆ,
ਅੱਛਾ। ਹੂੰ।
ਤਾਂ ਨਹੀਂ ਹੋਇਆ।
ਹੂੰ।
ਕੋਈ ਨੁਕਸਾਨ ਨਹੀਂ।
ਆਹ ਹੁਣ ਦੂਜਾ ਕਰੋਨਾ ਕਿੰਨਾ ਸੀ ਸਾਡੇ ਇਲਾਕੇ 'ਚ, ਬਹੁਤ ਸ਼ਾਂਤ ਰਿਹਾ ਕੰਮ,
ਹਾਂ।
ਪ੍ਰਦੂਸ਼ਣ ਨਹੀਂ ਹੈਗਾ ਸਾਡੇ ਇਲਾਕੇ 'ਚ,
ਠੀਕ ਆ।
ਪ੍ਰਦੂਸ਼ਣ ਘੱਟ ਆ।
ਹਾਂ, ਪ੍ਰਦੂਸ਼ਣ ਦਾ ਬਹੁਤ ਫਰਕ ਆ।
ਕਿਉਂਕਿ ਆਹ ਵੇਖੋ ਆਹ ਏਰੀਆ ਜਿਹੜਾ ਨਾ, ਇੱਥੋਂ ਗਾਂਹ ਜਾਓਗੇ ਤੁਹਾਨੂੰ ਪ੍ਰਦੂਸ਼ਣ ਵੱਧਦਾ ਜਾਏਗਾ।
ਹੂੰ। ਹੂੰ।
ਇੱਥੋਂ ਕਮ ਸੋ ਕਮ ਚੌਂਤੀ ਚੌਂਤੀ ਕਿਲੋਮੀਟਰ ਤੋਂ ਲਾਹੌਰ ਆ, ਚੌਂਤੀ ਕਿਲੋਮੀਟਰ ਤੱਕ ਬਾਰਡਰ 'ਤੇ ਜਾਓਗੇ ਤੁਹਾਨੂੰ ਕੋਈ ਕੋਈ ਵੀ ਪਿੰਡ ਨਹੀਂ ਉੱਧਰ ਗਾਂਹ ਲਾਗੇ ਲਾਗੇ ਕੋਈ ਪਿੰਡ ਨਹੀਂ ਨਜ਼ਰ ਆਏਗਾ।
ਹੂੰ। ਹੂੰ। ਹੂੰ।
ਜੇ ਪਿੰਡ ਨਾ ਆਇਆ ਤਾਂ ਪ੍ਰਦੂਸ਼ਣ ਆਪਣੇ ਆਪ ਨਹੀਂ ਹੋਣਾ।
ਬਿਲਕੁਲ ਬਾਪੂ।
ਹਾਂ, ਬਿਲਕੁਲ ਸੇਮ ਹੈ ਬਿਲਕੁਲ।
ਇੰਨੀ ਜ਼ਮੀਨ ਪਈ ਆ ਧੂਸੀਓਂ ਪਾਰ, ਮੈਂ
ਠੀਕ।
ਹੂੰ
ਨਾ ਅਰਬਾਂ ਖਰਬਾਂ ਏਕੜ ਜ਼ਮੀਨ ਜਿਹੜੀ ਉਹ ਇੱਦਾਂ ਹੀ ਪਈ ਹੈ, ਸਰਕੜਾ ਕੁਛ ਉੱਦਾਂ ਉਹਨਾਂ ਵਾਹੀ ਹੈ, ਕੋਈ ਸਾਡਿਆਂ ਵਾਹੀ ਹੈ, ਜਿੰਨਾ ਆਪ ਆਪਣੇ ਬਾਕੀ ਕੋਈ ਪਈ ਉੱਦਾਂ ਹੀ ਪਈ ਹੈ,
ਹਾਂ।
ਸਹੀ ਇੱਦਾਂ ਹੀ ਬਾਹਰ।
ਅੱਛਾ, ਹਲੇ ਵੀ ਜ਼ਮੀਨ ਵਾਧੂ ਪਈ।
ਇੱਦਾਂ ਹੀ ਪਈ ਹੈ, ਟਾਹਲੀ ਬਹੁਤ ਹੈ ਉੱਧਰ।
ਅੱਛਾ।
ਦਰਖਤ ਬਹੁਤ ਲੱਗਾ।
ਰੁੱਖ ਬਹੁਤ ਆ,
ਹੂੰ
ਪ੍ਰਦੂਸ਼ਣ ਤਾਂ ਹੀ ਨਹੀਂ ਨਾ ਹੈਗਾ ਇੱਥੇ, ਇੰਨਾ ਆਵਾਜਾਈ ਨਹੀਂ ਹੈਗੀ ਇੱਧਰ।
ਬਾਕੀ ਉੱਦਾਂ ਹੀ ਪਈ ਹੈ।
ਸਾਡੇ ਇੱਥੋਂ ਕਮ ਸੇ ਕਮ ਪੰਜ ਸੱਤ ਕਿਲੋਮੀਟਰ, ਦਸ ਕਿਲੋਮੀਟਰ ਪਰੇ ਹੀ ਹੈ ਆਵਾਜਾਈ।
ਹੂੰ।
ਕਿੰਨਾ ਕੁ ਪ੍ਰਦੂਸ਼ਣ ਹੋਣਾ।
ਹੁਣ ਵੀ ਬਾਪੂ ਜਿੱਥੇ ਖੜੇ ਆ ਸ਼ਾਂਤੀ ਜੀ ਆ, ਮਤਲਬ ਲੱਗਦਾ ਵੀ।
ਹਾਂ ਵੇਖ ਲਓ ਤੁਸੀਂ ਲੁਧਿਆਣੇ 'ਚ ਹੀ ਖਲੋ ਕੇ ਵੇਖ ਲਓ, ਇੰਨੇ ਚਿਰ ਨੂੰ ਤੁਹਾਨੂੰ ਇੱਕ ਕਰੋੜ ਦੇ ਲੱਗ ਗੱਡੀ, ਬੱਸ, ਸਾਈਕਲ,
ਦੂਜੀ ਗੱਲ ਆ, ਹੁਣ ਮਾੜਾ ਮੋਟਾ ਜਿਹਾ ਧੂੜ ਆ।
ਹਾਂ ਹਾਂ ਬਾਪੂ, ਬਹੁਤ ਟ੍ਰੈਫਿਕ ਆ।
ਮੋਟਰਸਾਈਕਲ ਲੰਘ ਜਾਏਗਾ। ਹਾਂ,
ਉਹ ਤਾਂ ਬਹੁਤ ਟ੍ਰੈਫਿਕ ਆ। ਜਦੋਂ ਅਸੀਂ ਸਵੇਰੇ ਆਏ ਤਾਂ ਇੰਨੀ ਜ਼ਿਆਦਾ ਮਤਲਬ ਧੁੰਦ ਸੀਗੀ, ਮਤਲਬ ਦਿਖਦਾ ਨਹੀਂ ਸੀਗਾ।
ਧੁੰਦ ਬਹੁਤ ਹੁੰਦੀ ਆ ਅੱਜ, ਧੁੰਦ ਬਹੁਤ ਜ਼ਿਆਦਾ।
ਹੂੰ। ਚਲੋ ਠੀਕ ਆ ਬਾਪੂ ਜੀ, ਬੜਾ ਵਧੀਆ ਲੱਗਿਆ।
ਠੀਕ ਹੈ ਜੀ।
ਠੀਕ ਹੈ ਜੀ।